ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਕਿਸਾਨ ਭਰਾਵੋ ਤਰੀਕ ਹੋ ਗਈ ਹੈ 13 ਜਨਵਰੀ ਤੇ ਅੱਜ ਲੋਹੜੀ ਦਾ ਤਿਉਹਾਰ ਹੈ। ਤੇ ਪਹਿਲਾਂ ਤਾਂ ਮੇਰੇ ਵੱਲੋਂ ਲੋਹੜੀ ਦੇ ਤਿਉਹਾਰ ਦੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਲੱਖ ਲੱਖ ਵਧਾਈ ਹੋਵੇ। ਪਰਮਾਤਮਾ ਕਰੇ ਸਾਰਿਆਂ ਲਈ ਜਿਹੜਾ ਨਵਾਂ ਸਾਲ ਚੜ੍ਹਿਆ ਏ 2025, ਤਰੱਕੀਆਂ ਦੇਵੇ ਤੁਹਾਨੂੰ ਪਰਮਾਤਮਾ, ਖੁਸ਼ੀ ਭਰਿਆ ਸਾਲ ਆਪਣਾ ਸਾਰਿਆਂ ਦਾ ਲੰਘੇ। ਤੇ ਅੱਜ ਕਿਸਾਨ ਭਰਾਵੋ ਆਪਾਂ ਗੱਲ ਕਰਨੀ ਹੈ ਕਿਸਾਨ ਭਰਾਵਾਂ ਦੀ ਕਣਕਾਂ 60 ਤੋਂ 65 ਦਿਨ ਦੀ ਹੋ ਚੁੱਕੀ ਆ, ਇਹ 70 ਦਿਨ ਤੱਕ ਵੀ। ਤੇ ਜਿਹੜੀ ਆਪਾਂ ਕਣਕ ਦਾ ਝਾੜ ਵਧਾਉਣ ਦੇ ਲਈ ਆਪਾਂ ਸਪਰੇਅ ਕਰਨੀ ਹੁੰਦੀ ਹੈ, ਸਪਰੇਅ ਕਰਨ ਦਾ ਆਪਾਂ ਤੁਹਾਨੂੰ ਸਮਾਂ ਵੀ ਦੱਸੂਗੇ। ਉਹ ਸਪਰੇਅ ਆਪਾਂ ਕਿਸਾਨ ਭਰਾਵੋ ਜਿਹੜੀ ਕਰਦੇ ਆ ਕਣਕ ਦੇ ਉੱਤੇ NPK 05234 ਜਾਂ ਫਿਰ 13045, ਇਹਨਾਂ ਦੋਵਾਂ ਦੇ ਵਿੱਚੋਂ ਕਿਹੜਾ NPK ਆਪਾਂ ਨੂੰ ਕਣਕ ਦੇ ਉੱਤੇ ਕਰਨਾ ਚਾਹੀਦਾ ਹੈ, ਕਿਹੜਾ NPK ਵਰਤੂਗੇ ਆਪਾਂ ਸਹੀ ਤਰੀਕੇ ਦੇ ਨਾਲ, ਕਿਹੜਾ NPK ਕਣਕ ਦਾ ਝਾੜ ਵਧਾਊਗਾ, ਦਾਣਿਆਂ ਦੀ ਕੁਆਲਿਟੀ, ਦਾਣੇ ਮੋਟੇ ਹੋਣਗੇ ਤੇ ਬੱਲੀ ਦੇ ਵਿੱਚ ਦਾਣਿਆਂ ਦੀ ਗਿਣਤੀ ਵਧੂਗੀ। ਤੇ ਹੁਣ ਆਪਾਂ ਅੱਗੇ ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਵਾਂਗੇ ਵੀ ਕਿਹੜੇ NPK ਦੀ ਕਦੋਂ ਆਪਾਂ ਸਪਰੇਅ ਕਰਨੀ ਹੈ ਤੇ ਸਾਰੀ ਜਾਣਕਾਰੀ ਦਵਾਂਗੇ। ਵੀਡੀਓ ਨੂੰ ਤੱਕ ਐਂਡ ਤੱਕ ਬਣੇ ਰਹੋ ਤੇ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਹੁਣ ਕਿਸਾਨ ਭਰਾਵੋ NPK 05234 13045 ਇਹ ਦੋਵੇਂ NPK ਵਧੀਆ ਏ, ਆਪਾਂ ਐਵੇਂ ਨਹੀਂ ਕਹਿ ਸਕਦੇ ਵੀ ਇਹ NPK ਮਾੜਾ ਏ, ਪਰ ਕਣਕ ਦੀ ਫਸਲ ਦੇ ਵਿੱਚ ਆਪਾਂ ਨੂੰ ਜਿਹੜੀ ਘਾਟ ਆਪਣੀ ਕਣਕ ਦੇ ਵਿੱਚ ਹੈਗੀ ਹੈ, ਜੇ ਆਪਾਂ ਉਸ ਤਰੀਕੇ ਦੇ ਨਾਲ ਉਹ NPK ਦੀ ਸਪਰੇਅ ਕਰੂਗੇ ਤਾਂ ਆਪਾਂ ਨੂੰ 100% ਰਿਜ਼ਲਟ ਮਿਲੂਗਾ, ਕਿਉਂਕਿ ਦੋਵਾਂ ਦੇ ਵਿੱਚ ਜਿਹੜੇ ਤੱਤ ਹੈ ਉਹ ਅਲੱਗ-ਅਲੱਗ ਤੱਤ ਨੇ। ਤੇ ਕਣਕ ਦੀ ਫਸਲ ਦੇ ਉੱਤੇ ਜਿਹੜੀ ਕਿਸਾਨ ਭਰਾਵੋ ਆਪਾਂ ਕੋਈ ਵੀ NPK ਦੀ ਸਪਰੇਅ ਕਰਨੀ ਹੁੰਦੀ ਹੈ, ਉਹਦਾ ਜਿਹੜਾ ਸਹੀ ਸਮਾਂ ਹੈ ਉਹ ਆਪਾਂ ਗੋਬ ਤੋਂ ਪਹਿਲਾਂ ਇੱਕ ਸਪਰੇਅ ਜ਼ਰੂਰ NPK ਦੀ ਕਰਨੀ ਹੁੰਦੀ ਹੈ। ਗੋਬ ਭਰਨ ਤੋਂ ਪਹਿਲਾਂ ਆਪਣੀ ਕਣਕ 80 ਤੋਂ 85 ਦਿਨ ਦੀ ਜਦੋਂ ਹੋ ਜਾਂਦੀ ਹੈ, ਹੁਣ ਜਿਹੜੀਆਂ ਕਣਕਾਂ 75 ਦਿਨ ਦੀਆਂ ਹੋ ਗਈਆਂ ਨੇ, ਉਹਨਾਂ ਦੇ ਵਿੱਚ ਛੋਟੀ ਜਿਹੀ ਮੁੰਜਰਬਾਨੀ ਸ਼ੁਰੂ ਹੋ ਗਈ ਹੈ। ਤੇ ਜਦੋਂ ਕਣਕ ਦੇ ਵਿੱਚ ਮੁੰਜਰਬਾਨੀ ਸ਼ੁਰੂ ਹੋ ਜਾਂਦੀ ਹੈ, ਉਸ ਸਮੇਂ ਆਪਣੀ ਕਣਕ ਦਾ ਜਿਹੜਾ ਝਾੜ ਹੈ ਉਹ ਤੈਅ ਹੁੰਦਾ ਹੈ ਵੀ ਆਪਣੀ ਕਣਕ ਦੇ ਵਿੱਚ ਬੱਲੀਆਂ ਦੇ ਵਿੱਚ ਦਾਣਿਆਂ ਦੀ ਗਿਣਤੀ, ਦਾਣੇ ਦਾ ਵਜ਼ਨ ਤੇ।
ਉਸ ਸਮੇਂ ਜੇ ਆਪਾਂ ਇਹਨਾਂ ਵਿੱਚੋਂ ਇੱਕ ਦੀ ਸਪਰੇਅ ਕਰ ਦੂਗੇ ਤਾਂ ਆਪਾਂ ਨੂੰ ਜਿਹੜਾ ਝਾੜ ਹੈ ਉਹ ਬਹੁਤ ਵਧੀਆ ਦੇਖਣ ਨੂੰ ਮਿਲੂਗਾ। ਬਹੁਤ ਕਿਸਾਨ ਭਰਾ ਕਹਿੰਦੇ ਆ ਜੀ ਸਾਡੀ ਤਾਂ ਕਣਕ 18-20 ਕੁਆਂਟਲ ਟੱਪਦੀ ਨਹੀਂ ਗੀ ਝਾੜ ਦੇ ਵਿੱਚ। ਕਿਸਾਨ ਭਰਾਵੋ, ਜੇ ਆਪਾਂ ਸਾਰੇ ਕਣਕ ਦੇ ਜਿਹੜੇ ਤੱਤ ਹੈ ਉਹ ਪੂਰੇ ਕਰੂਗੇ ਤਾਂ ਹੀ ਆਪਾਂ 28-28 ਕੁਆਂਟਲ ਕਣਕ ਤੋਂ ਝਾੜ ਲੈ ਸਕਦੇ ਆ। ਹੁਣ ਆਪਾਂ ਕੰਮ ਕਰਦੇ ਆ, ਆਪਾਂ ਨੂੰ ਖੁਰਾਕ ਦੀ ਲੋੜ ਹੁੰਦੀ ਹੈ। ਜੇ ਆਪਾਂ ਖੁਰਾਕ ਪੂਰੀ ਨਹੀਂ ਖਾਊਗੇ ਤਾਂ ਆਪਣਾ ਸਰੀਰ ਵੀ ਕੰਮ ਅੱਧਾ ਕਰੂਗਾ। ਸਰੀਰ ਫਿਰ ਆਪਣਾ ਕੰਮ ਕਿਵੇਂ ਕਰੂਗਾ ਜੇ ਆਪਾਂ ਖੁਰਾਕ ਨਹੀਂ ਖਾ ਰਹੇ? ਇਸੇ ਤਰੀਕੇ ਦੇ ਨਾਲ ਜੇ ਕਣਕ ਦੇ ਵਿੱਚ ਆਪਾਂ ਸਾਰੇ ਤੱਤ ਪੂਰੇ ਕਰੂਗੇ, ਉਹਨੂੰ ਖੁਰਾਕ ਮਿਲੂਗੀ ਤਾਂ ਦਾਣਿਆਂ ਦਾ ਵਜ਼ਨ ਵਧੂਗਾ, ਗਿਣਤੀ ਵਧੂਗੀ ਦਾਣਿਆਂ ਦੀ ਅਤੇ ਕਣਕ ਆਪਣੀ ਕਿਵੇਂ ਫਿਰ 18-20 ਕੁਆਂਟਲ ਝਾੜ ਦੇ ਦੂਗੀ। 28 ਕੁਆਂਟਲ ਝਾੜ ਪੱਕਾ ਏ। ਅਤੇ ਹੁਣ ਆਪਾਂ ਇਹਨਾਂ ਦੋਵਾਂ ਦੇ ਵਿੱਚੋਂ ਕਿਹਦੀ ਆਪਾਂ ਸਪਰੇਅ ਕਣਕ ਦੇ ਵਿੱਚ ਕਰਨੀ ਹੈ? ਹਾਂਜੀ ਕਿਸਾਨ ਭਰਾਵੋ, ਜਿਹੜਾ NPK 05234 ਹੈ ਉਹਦੀ ਆਪਾਂ ਕਣਕ ਦੇ ਉੱਤੇ ਕਦੋਂ ਸਪਰੇਅ ਕਰਨੀ ਹੈ ਅਤੇ ਕਿਹੜੀ ਆਪਾਂ ਹਾਲਤ ਦੇ ਵਿੱਚ ਕਰਨੀ ਹੈ। ਜਿਹੜਾ 05234 ਹੈ ਕਿਸਾਨ ਭਰਾਵੋ, ਉਹਦੇ ਵਿੱਚ ਜਿਹੜਾ ਨਾਈਟ੍ਰੋਜਨ ਹੈ ਉਹ 0% ਹੈ ਅਤੇ 52% ਫਾਸਫੋਰਸ ਹੈ ਡਾਈ ਦੀ ਮਾਤਰਾ ਅਤੇ 34% ਉਹਦੇ ਵਿੱਚ ਪੋਟਾਸ਼ ਹੈ। ਹੁਣ ਕਿਸਾਨ ਭਰਾਵੋ, ਜੇ ਤੁਸੀਂ ਬਿਜਾਈ ਦੇ ਸਮੇਂ ਕਣਕ ਦੇ ਵਿੱਚ DAP ਨਹੀਂ ਪਾਈ ਤਾਂ ਜਿਹੜੀ ਕਣਕ ਦੇ ਵਿੱਚ ਤੁਹਾਡੀ ਦੇ ਵਿੱਚ ਜਦੋਂ ਕਣਕ ਨੇ ਨਿਸਾਰਾ ਕਰਨਾ ਹੈ, ਗੋਭ ਬਣਨੀ ਸ਼ੁਰੂ ਹੋਣੀ ਹੈ, ਤਾਂ ਉਸ ਸਟੇਜ 'ਤੇ ਕਣਕ ਨੂੰ ਜਿਹੜੀ ਫਾਸਫੋਰਸ ਦੀ ਡਾਈ ਦੀ ਜ਼ਰੂਰਤ ਹੁੰਦੀ ਹੈ। ਜੇ ਤੁਸੀਂ ਜ਼ਮੀਨ ਦੇ ਵਿੱਚ ਡਾਈ ਨਹੀਂ ਪਾਇਆ ਤਾਂ ਤੁਸੀਂ ਜਿਹੜੀ 05234 ਦੀ ਹੈ ਇਹਦੀ ਤੁਸੀਂ ਗੋਭ ਤੋਂ ਪਹਿਲਾਂ ਇੱਕ ਸਪਰੇਅ ਕਰ ਸਕਦੇ ਆ। 1 ਕਿਲੋ 05234 ਨਾਲ ਤੁਸੀਂ ਬੋਰਨ ਐਡ ਕਰ ਸਕਦੇ ਆ 80 ਤੋਂ 100 ਗ੍ਰਾਮ ਅਤੇ 150 ਲੀਟਰ ਦੇ ਨਾਲ ਤੁਸੀਂ ਇਹਦੀ ਕਣਕ ਦੇ ਉੱਤੇ ਸਪਰੇਅ ਕਰੋ, ਤੁਹਾਨੂੰ ਬਹੁਤ ਵਧੀਆ ਬੈਨੀਫਿਟ ਮਿਲੂਗਾ। ਅਤੇ 13045 ਹੈ, ਇਹਦੇ ਵਿੱਚ 13% ਨਾਈਟ੍ਰੋਜਨ ਹੈ ਅਤੇ 0% ਡਾਈ ਦੀ ਮਾਤਰਾ ਇਹਦੇ ਵਿੱਚ 0% ਹੈ ਅਤੇ ਪੋਟਾਸ਼ ਇਹਦੇ ਵਿੱਚ ਹੈਗੀ ਹੈ ਜੀ 45%। ਅਤੇ ਜੇ ਤੁਸੀਂ ਆਪਣੀ ਕਣਕ ਦੇ ਵਿੱਚ DAP ਥੱਲੇ ਪਾਇਆ ਹੈ ਤਾਂ ਤੁਹਾਨੂੰ 05234 ਦੀ ਸਪਰੇਅ ਕਰਨ ਦੀ ਕੋਈ ਜ਼ਰੂਰਤ ਨਹੀਂ, ਤਾਂ ਫਿਰ ਤੁਸੀਂ ਜਿਹੜੀ 13045 1 ਕਿਲੋ ਨਾਲ ਬੋਰਨ ਐਡ ਕਰ ਸਕਦੇ ਹੋ। ਤਾਂ ਗੋਭ ਤੋਂ ਪਹਿਲਾਂ ਕਣਕ ਦੇ ਜਦੋਂ ਗੋਭ ਬਣਨੀ ਸ਼ੁਰੂ ਹੁੰਦੀ ਤਾਂ ਸਪਰੇਅ ਤੁਸੀਂ 1 ਕਿਲੋ ਤੋਂ 1.5 ਕਿਲੋ ਲੈ ਕੇ ਕਣਕ ਦੇ ਉੱਤੇ ਸਪਰੇਅ ਕਰ ਸਕਦੇ ਹੋ, ਤੁਹਾਨੂੰ ਬਹੁਤ ਵਧੀਆ ਬੈਨੀਫਿਟ ਮਿਲਣਗੇ ਅਤੇ ਕਣਕ ਜਿਹੜੀ ਤੁਹਾਡੀ ਝਾੜ ਦੇ ਵਿੱਚ 3 ਤੋਂ 4 ਕੁਆਂਟਲ ਝਾੜ ਦਾ ਜ਼ਰੂਰ ਵਾਧਾ ਹੋਵੇਗਾ।